ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਬਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਕੁਲਵੀਰ ਸਿੰਘ, ਪਿੰਡ ਬੁਰਥੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ?
ਨੇੜੇ ਬਾਈ ਆਪਾਂ ਨੂੰ ਭਗਤਾ ਭਾਈ ਚਾਰ ਕਿਲੋਮੀਟਰ ਆ ਤੇ ਇਧਰ ਬਾਜਾਖਾਨਾ ਅੱਠ ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਠੀਕ ਆ ਬਾਈ। ਬਾਈ ਜਿਹੜੀ ਇਹ ਜਰਸੀ ਵੈੜ ਨੇ, ਕਿਹੜਾ ਸੂਆ ਸੂਈ ਆ?
ਬਾਈ ਇਹ ਪਹਿਲਾ ਸੂਆ ਸੂਈ ਆ, ਕੱਲ ਸੁਬਾਹ ਹੀ ਸੂਈ ਆ ਇਹ ਅਜੇ।
ਹੂੰ ਕੱਲ ਸੁਬਾ ਸੂਈ ਆ।
ਹਾਂ, ਬੱਚਾ ਜੀ।
ਬੱਚਾ ਕੀ ਦੇਤਾ? ਬੱਚਾ ਦੇਤਾ। ਅਹ ਕਿੰਨਾ ਬੋਲਾ ਹਾਜ਼ਰ ਆ?
ਬੋਲਾ ਬਾਈ ਇਸ ਲਈ ਅੱਠ ਸਾਢੇ ਅੱਠ ਕਿਲੋ ਤਿਆਰ ਆ ਇਸ ਟਾਈਮ।
ਹੂੰ
ਬੋਲਾ ਹੀ ਆ ਹਜੇ ਤੇ ਦੁੱਧ ਬਾਹਲਾ ਤਾਂ ਨਹੀਂ, ਬਾਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਆ ਬਾਈ।
ਹਾਂ, ਜੇਰ ਜੂਰ ਜਮਾ ਓਕੇ ਆ ਬਾਈ, ਗਾਰੰਟੀ ਆ ਜੇਰ ਦੀ ਆਪਣੀ।
ਜੇਰ ਜੂਰ ਕੰਪਲੀਟ ਆ? ਠੀਕ ਆ। ਹੂੰ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖਪੁਣਾ ਬੈਡ ਦੇ ਵਿੱਚ ਚੰਗਾ ਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਚਵਾਈ ਕਿਵੇਂ ਆ ਵੀਰੇ?
ਚਵਾਈ ਬਾਈ ਪੂਰੀ ਵਧੀਆ, ਮੋਟੀ ਧਾਰ ਆ ਪੂਰੀ, ਬਾਕੀ ਸੀਲ ਠੰਡੀ ਦਾ ਅੰਤ ਹੀ ਨਹੀਂ ਕੋਈ।
ਠੀਕ ਆ, ਠੀਕ ਆ ਬਾਈ।
ਹਾਂ, ਜਿਵੇਂ ਮਰਜ਼ੀ ਹੱਥ ਪੱਲਾ ਲਾਈ ਜਾਓ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਬਾਈ ਇਹਦਾ ਪੰਤਾਲੀ ਹਜ਼ਾਰ ਰੁਪਿਆ, ਦੋ ਹਜ਼ਾਰ ਰੁਪਏ ਦੀ ਛੋੜ ਹੀ ਆ, ਤਰਤਾਲੀ ਹਜ਼ਾਰ ਦੀ ਬੈਠ ਦਵਾਂਗੇ ਬਾਈ।
ਮਾਨਤਾਨ ਹੋ ਜੂ। ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਜਰਸੀ ਗਾਂਗਾਂ ਦੇ ਬਾਂਗਾਂ ਦੇ ਬਹੁਤ ਫੋਨ ਆਏ ਹੋਏ ਸੀ,
ਆਰਡਰ ਆ ਨੇੜ ਤੋਂ ਚੈੱਕ ਕਰਵਾਉਂਦੇ ਆ ਬਈ। ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ। ਥਣ ਦੇਖੋ ਬਾਈ, ਕਿਆ ਬਾਤ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਜਿਹਨੇ ਸ਼ੌਂਕ ਵਜੋਂ ਬਾਈ ਘਰੇ ਰੱਖਣੀ ਆ, ਦੁੱਧ ਬਾਰਾਂ ਕਿਲੋ ਦਊਗੀ, ਐਵੇਂ ਆਪਾਂ ਨੂੰ ਚੌਦਾਂ ਪੰਦਰਾਂ ਕਹੀ ਅੱਗੇ।
ਹੂੰ ਸਹੀ ਗੱਲ ਆ ਬਈ।
ਤੇ ਉਹ ਜਰਸੀ ਵੀਰਾਂ ਦੇ ਫ- ਗਾਂਆਂ ਲੈਣ ਵਾਸਤੇ ਫੋਨ ਬਹੁਤ ਆਏ ਹੋਏ ਸੀ ਕਿ ਬਾਈ ਜਰਸੀ ਲੈਣੀ ਆ, ਤਾਂ ਹੀ ਆਪਾਂ ਅੱਜ ਵੀਡੀਓ ਪਾਤੀ।
ਹੂੰ ਠੀਕ ਆ ਬਾਈ, ਠੀਕ।
ਹਾਂ,
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਬਾਈ? ਦਿਨ ਕਿੰਨੇ ਲੈਂਦੀ?
ਦਿਨ ਬਾਈ ਇਹ ਇੱਕ ਹਫ਼ਤਾ ਦਸ ਦਿਨ ਲੈ ਜੂਗੀ ਆਰਾਮ ਨਾਲ।
ਇੱਕ ਹਫ਼ਤਾ ਦਸ ਦਿਨ।
ਹਾਂ, ਰਿਕਾਰਡ ਬਾਈ ਦਾ ਦੂਜੇ ਸੂਏ ਦੁੱਧ ਦਾ ਅਠਾਰਾਂ ਕਿਲੋ ਪਾਇਆ ਵਾ।
ਠੀਕ ਆ। ਕੀ ਰਿਕਾਰਡ ਆ ਦੁੱਧ ਬਾਈ? ਠੀਕ ਆ।
ਇਹ ਐਨ ਕੇ ਦੁੱਧ ਅਗਲਾ ਭਲਾ ਅਠਾਰਾਂ ਮੰਨ ਕੇ ਲੈ, ਦੁੱਧ ਅਠਾਰਾਂ ਤੋਂ ਪਲੱਸ ਹੀ ਪਾਊਗੀ, ਪਰ ਆਪਾਂ ਬਾਹਲਾ ਐਵੇਂ ਵੀਹ ਬਾਈ ਕਿਲੋ ਨਹੀਂ ਕਹਿੰਦੇ, ਅਠਾਰਾਂ ਮੰਨ ਕੇ ਲਈਏ।
ਹੂੰ ਠੀਕ ਆ। ਹੂੰ ਆਰਡਰ ਦੇਖੋ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਪਾਈਆਂ ਨੇ, ਉਹਦਾ ਕਰਕੇ ਲੇਵਾ ਆਇਆ ਜੀ ਬਈ।
ਤੀਜਾ ਸੂਆ ਸੂੰਦੀ ਆ।
ਤੇ ਜਿੱਦੇ ਲੇਵਾ ਬਣ ਗਿਆ ਬਈ, ਕਮਾਲ ਦਾ ਲੇਵਾ ਤਿਆਰ ਕਰੂਗੀ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਦੇਖੋ ਲੈ, ਸਾਰੀਆਂ ਆਹ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ। ਲੈ ਢਿੱਲਾਂ ਬਹੁਤ ਪਈਆਂ ਹਨਾ ਬਈ।
ਹਾਂ ਬਾਈ, ਹਜੇ ਕੱਚੀ ਆ ਨਾ ਬੈਡ, ਬਾਕੀ ਨਸਲ ਬਰੀਡ ਵਾਲੀ ਆ।
ਹੂੰ ਸਹੀ ਗੱਲ, ਨਸਲ ਬਰੀਡ ਵਾਲੀ ਆ, ਤੋਰਾ ਤਾਰਾ ਚੰਗਾ, ਰਾਜੀ ਫੁੱਲ ਆ, ਕੱਦ ਵੱਡ ਵੀ ਚੰਗਾ ਕਰਮ ਵਾਲੀ ਦਾ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਦੇਖੋ, ਫੇਸ ਬੜਾ ਪਿਆਰਾ, ਨਾਸਾਂ ਵੀ ਗੁਲਾਬੀ ਆ, ਬਰੀਡ ਚੰਗੀ ਆ ਬਾਈ। ਤੇ ਕਿੰਨਾ ਕੁ ਮੁੱਲ ਆ ਭਰਾ ਦਾ?
ਬਈ ਇਹਦਾ ਮੁੱਲ ਹੈਗਾ ਸਤਵੰਜਾ ਹਜ਼ਾਰ ਰੁਪਿਆ, ਇਹ ਬੈਡ ਦੇਵਾਂਗੇ ਪਚਵੰਜਾ ਹਜ਼ਾਰ ਦੀ।
ਹੂੰ
ਐਵੇਂ ਪੈਂਹਠ ਹਜ਼ਾਰ ਰੁਪਿਆ ਕਹਿ ਕੇ ਮਗਰੋਂ ਸੱਠ ਤੱਕ ਕਹਿੰਦਾ ਕੋਈ ਫਾਇਦਾ ਨਹੀਂ, ਪਰ ਦੋ ਹਜ਼ਾਰ ਦੀ ਛੋੜ ਹੀ ਇਹ ਚੋਂ ਹੋਣੀ ਆ।
ਸਹੀ ਗੱਲ ਆ ਬਾਈ। ਸਤਵੰਜਾ ਹਜ਼ਾਰ ਰੁਪਿਆ ਮੁੱਲ ਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਾਂਗੇ। ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬਣੂਗੀ ਬਹੁਤ ਬੈੜ ਹਨਾ ਬਾਈ।
ਹਾਂ ਬਾਈ, ਸੀਲ ਠੰਡੀ ਦਾ ਕੋਈ।
ਲੈ ਢਿੱਲਾਂ ਢੁੱਲਾਂ ਠੰਡੀ ਸੀਲ ਆ ਬਾਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੇ ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।